ਮੁਕਤ ਭੁਗਤ ਜਗਤ ਤੇਰੀ ਸੇਵਾ, ਮੁਕਤ ਭੁਗਤ ਜਗਤ ਤੇਰੀ ਸੇਵਾ। ਵਾਹਿਗੁਰੂ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰੈ। ਜੋ ਮੁਕਤੀ ਦਾ ਰਸਤਾ, ਨਾਮ ਜਪਣੇ ਦੀ ਜੁਗਤੀ ਸੰਤ ਬਤਾ ਰਹੇ ਨੇ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਜਿਨ੍ਹਾਂ ਨੇ ਸੇਵਾ ਕੀਤੀ ਹੈ, ਜਿਸ ਤਰ੍ਹਾਂ ਸੁਮਨ ਦੇ ਮਸੰਦ ਪਿਓ ਪੁੱਤ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਨਿਉਂਦਾ ਦਿੱਤਾ ਕਿ ਸਤਿਗੁਰੂ ਸੰਤਾਂ ਸਮੇਤ ਸਾਡੇ ਘਰ ਚਰਨ ਪਾਓ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਨਾਂ ਦਾ ਸੱਦਾ ਪ੍ਰਵਾਨ ਕੀਤਾ। ਘਰ ਦੇ ਵਿੱਚ ਗਰੀਬੀ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਜੋ ਸਵੇਰ ਤੋਂ ਸ਼ਾਮ ਤੱਕ ਮਜ਼ਦੂਰੀ ਕਰਦੇ, ਘਰ ਦਾ ਗੁਜ਼ਾਰਾ ਚੱਲਦਾ ਹੈ। ਉਹ ਸਤਿਗੁਰੂ ਜੀ ਨੇ ਨਿਉਂਦਾ ਪ੍ਰਵਾਨ ਕਰ ਲਿਆ। ਉਹਦਾ ਪ੍ਰਬੰਧ ਕਰਨ ਦੇ ਲਈ ਸੇਠ ਕੋਲ ਜਾਂਦੇ ਹੈ ਵੀ ਸਾਨੂੰ ਮਾਇਆ ਪੰਜ ਸੌ ਰੁਪਇਆ ਚਾਹੀਦਾ ਵਿਆਜ ਤੇ, ਹੌਲੀ ਹੌਲੀ ਤੇਰਾ ਵਿਆਜ ਉਤਾਰ ਦਾਂਗੇ। ਤੇ ਸੇਠ ਨੇ ਉਹਨਾਂ ਦਾ ਜੋ ਗੱਲਬਾਤ ਸੀ ਪ੍ਰਵਾਨ ਕਰ ਲਈ। ਤੇ ਅੱਗੇ ਹਲਵਾਈ ਨੂੰ ਵੀ ਉਹਨਾਂ ਨੇ ਦੋ ਸੌ ਰੁਪਇਆ ਦੇ ਵਿੱਚ ਸੌਦਾ ਮੁਕਾ ਲਿਆ ਕਿ ਪੰਜਵੇਂ ਪਾਤਸ਼ਾਹ ਨੂੰ ਭੰਡਾਰਾ ਕਰਨਾ ਹੈ, ਆਪਦੀ ਮਜ਼ਦੂਰੀ ਦੱਸ ਦਿਓ। ਕਹਿੰਦੇ ਨੇ ਦੋ ਸੌ ਰੁਪਏ ਦੇ ਵਿੱਚ ਗੱਲ ਤੈਅ ਹੋ। ਕੁਝ ਦਿਨ ਲੰਘੇ, ਬੜੀ ਮਨ ਦੇ ਵਿੱਚ ਖੁਸ਼ੀ ਆਈ ਵੀ ਸਤਿਗੁਰੂ ਦੀ ਸੇਵਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰੈ। ਇਹ ਸੇਵਾ ਦੇ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ। ਸੇਵਾ ਕੀਤੀ ਸੀ ਭਾਈ ਮੱਝ ਨੇ, ਜੋ ਸਤਿਗੁਰੂ ਦੇ ਦਰਬਾਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕਰਦਾ। ਮਹਾਰਾਜ ਕਹਿੰਦੇ, ਭਾਈ ਕੀ ਕਰਦਾ? ਗੁਜ਼ਾਰਾ ਗੁਜ਼ਾਰਾ ਕਰਦਾ ਨੇ। ਮਹਾਰਾਜ ਨੇ ਫਿਰ ਖੰਨੀ ਤੋਂ ਦੇ ਰੋਕ ਦਿੱਤਾ ਵੀ ਤੂੰ ਸਾਰੀ ਸੇਵਾ ਕਰਾ ਹੁੰਦਾ ਹੈ ਵੀ ਚਾਰ ਪੈਸੇ ਆਉਣਗੇ, ਹੁੰਦਾ ਹੈ ਵੀ ਚਾਰ ਪੈਸੇ ਆਉਣਗੇ। ਉਹ ਜਾ ਕੇ ਚੁਗਲਖੋਰਾਂ ਨੇ ਚੁਗਲੀ ਕਰ ਦਿੱਤੀ, ਸੇਠ ਜੀ ਤੇਰਾ ਕਰਜ਼ਾ ਕਿੱਥੋਂ ਉਤਾਰਨਾ? ਇਹ ਤਾਂ ਕਦੇ ਮਿਹਨਤ ਮਜ਼ਦੂਰੀ ਕਰਦੇ ਆ, ਤੇਰੇ ਪੈਸੇ ਨਹੀਂ ਉਤਾਰ ਸਕਦੇ। ਉਹਨਾਂ ਨੇ ਸੇਠ ਨੂੰ ਮੁਕਰਾ ਦਿੱਤਾ। ਸੇਠ ਨੇ ਜਵਾਬ ਦੇ ਦਿੱਤਾ ਵੀ ਮੈਂ ਤੁਹਾਨੂੰ ਪੈਸੇ ਨਹੀਂ ਦੇ ਸਕਦਾ, ਵੀ ਨਾ ਮੈਂ ਤੁਹਾਨੂੰ ਰਸਦ ਦੇ ਸਕਦਾ, ਤੁਸੀਂ ਮੇਰਾ ਕਰਜ਼ਾ ਮੋੜ ਨਹੀਂ ਸਕਦੇ। ਹੁਣ ਬੜੇ ਉਦਾਸ ਹੋਏ, ਦਿਨ ਥੋੜੇ ਰਹਿ ਗਏ। ਸਤਿਗੁਰ ਕੀ ਸੇਵਾ ਸਫਲ ਹੈ। ਇੱਥੇ ਮਹਾਰਾਜ ਨੇ ਮੋਹਰ ਲਾ ਦਿੱਤੀ, ਜੇ ਕੋ ਕਰੇ ਚਿਤ ਲਾਏ। ਦੋ ਸ਼ਬਦ ਆਉਂਦੇ ਆ ਸੇਵਾ ਦੇ ਵਰਤਾਏ ਸੋਰਠ ਰਾਗ ਦੇ ਵਿੱਚ, ਗੁਜਰੀ ਦੀ ਵਾਰ ਦੇ ਵਿੱਚ ਵੀ। ਬੰਧਨ ਤੋੜੇ ਮੁਕਤ ਹੋਈ, ਸੱਚੇ ਰਹੇ ਸਮਾਏ। ਸਤਿਗੁਰ ਕੀ ਸੇਵਾ ਸਫਲ ਹੈ, ਲੰਬ ਵਸੈ ਮਨ ਆਏ। ਕਿਉਂਕਿ ਸੇਵਾ ਕਰਨੀ ਬੜੀ ਔਖੀ ਹੈ। ਤਾਂ ਬੜਾ ਫਿਕਰ ਹੋ ਗਿਆ ਵੀ ਸੇਠ ਨੇ ਜਵਾਬ ਦੇ ਦਿੱਤਾ, ਦਿਨ ਥੋੜੇ ਰਹਿ ਗਏ। ਉਹਨਾਂ ਨੇ ਪਿਓ ਪੁੱਤਾਂ ਨੇ ਰਾਏ ਕੀਤੀ। ਸੰਮਨ ਤੇ ਮੁਸਨ ਕਹਿੰਦਾ, ਪਿਤਾ ਜੀ ਆਪਾਂ ਸੇਠ ਦੀ ਦੁਕਾਨ ਨੂੰ ਸੱਤ ਪਾੜ ਕੇ ਪਾੜ ਲਾਈ। ਕਹਿੰਦੇ ਇਹ ਕੋਈ ਚੋਰੀ ਨਹੀਂ, ਆਪਾਂ ਸੰਗਤ ਵਾਸਤੇ ਚੋਰੀ ਕਰਨੀ ਹੈ, ਸਿਰਫ ਆਪਾਂ ਨੂੰ ਪੰਜ ਸੌ ਰੁਪਏ ਚਾਹੀਦੇ। ਹੁਣ ਪੁੱਤ ਪਿਓ ਪੁੱਤਾਂ ਨੇ ਮਤਾ ਪਕਾਇਆ। ਰਾਤ ਦੇ ਅੰਧੇਰੇ ਦੇ ਵਿੱਚ ਸਾਰੇ ਲੋਕ ਸੌਂ ਜਾਂਦੇ ਨੇ, ਉਹਨਾਂ ਨੇ ਕੋਠੇ ਤੇ ਚੜ੍ਹ ਕੇ ਪਾੜ ਲਾਇਆ। ਅੰਦਰੋਂ ਗੱਲੇ ਦੇ ਵਿੱਚੋਂ ਪੰਜ ਸੌ ਰੁਪਇਆ ਚੁੱਕਿਆ ਤੇ ਹੁਣ ਮੋਗੇ ਦੇ ਰਾਹੀਂ ਬਾਹਰ ਉਤਰਨਾ ਸੌਖਾ, ਚੜ੍ਹਨਾ ਔਖਾ, ਥੱਲੇ ਕੋਈ ਪ੍ਰਬੰਧ ਨਹੀਂ ਸੀ। ਹੁਣ ਮੁਸਣ ਉੱਪਰ ਚੜ੍ਹਦਾ ਹੈ, ਧੜ ਥੱਲੇ ਆ, ਗਰਦਨ ਫਸ ਜਾਂਦੀ ਹੈ। ਉਧਰੋਂ ਦਿਨ ਚੜ੍ਹਨ ਵਾਲਾ ਹੋ ਗਿਆ, ਕੁੱਕੜ ਨੇ ਬਾਂਗ ਦੇ ਦਿੱਤੀ ਵੀ ਜੇ ਕਿਸੇ ਨੇ ਦੇਖ ਲਿਆ ਬੜਾ ਰੌਲਾ ਪਵੇਗਾ ਵੀ ਗੁਰੂ ਦੇ ਸਿੱਖ ਚੋਰ ਆ।
ਤੇ ਮੂਸਨ ਆਪਣੇ ਪਿਤਾ ਨੂੰ ਕਹਿੰਦਾ, ਪਿਤਾ ਜੀ ਇੱਕੋ ਤਰਤੀਬ ਹੈ, ਕਿਉਂ ਕੋਲੇ ਤਲਵਾਰ ਸੀ, ਤਲਵਾਰ ਦੇ ਨਾਲ ਮੇਰਾ ਗਲ ਵੱਢ ਦੇ, ਵੀ ਹੋਰ ਕੋਈ ਨਹੀਂ ਚਾਰਾ ਚੱਲ ਸਕਦਾ। ਜਿਸ ਠਾਕੁਰ ਸੋ ਨਾਹੀ ਚਾਰਾ, ਤਾ ਕੋ ਕੀਜੇ ਸੋ ਨਮਸਕਾਰ। ਹੁਣ ਸੁਮਨ ਨੇ ਗੱਲ ਮੰਨ ਲਈ, ਕਿਉਂਕਿ ਪੁੱਤਰ ਦਾ ਕਤਲ ਕਰਨਾ ਕਿਹੜਾ ਸੌਖਾ। ਗੁਰੂ ਸਾਹਿਬ ਦੀ ਸੇਵਾ ਵਾਸਤੇ ਵੀ ਕਦੇ ਝੂਠੇ ਨਾ ਪੈ ਜਾਈਏ, ਆਪਣੇ ਦਿਲ ਤੇ ਹੱਥ ਰੱਖ ਕੇ ਸੋਮਨ ਨੇ ਆਪਣੇ ਪੁੱਤਰ ਦਾ ਸੀਸ ਕੱਟ ਦਿੱਤਾ। ਅੱਖਾਂ ਦੇ ਵਿੱਚ ਕੋਈ ਬਰਾਗ ਨਹੀਂ ਕੀਤੀ। ਮਨ ਮੈਂ ਰਾਗ ਪਿਆ, ਦਰਸ਼ਨ ਦੇਖਣੇ ਕਾ ਚਾਉ, ਧੜ ਥੱਲੇ ਡਿੱਗ ਪਿਆ। ਮੂਸਨ ਦਾ ਸੀਸ ਲਿਆ ਕੇ ਘਰ ਦੇ ਵਿੱਚ ਪਲੰਘ ਲਾ ਕੇ ਉੱਪਰ ਰੱਖ ਕੇ ਚਿੱਟੀ ਚਾਦਰ ਦੇ ਦਿੱਤੀ। ਕੋਈ ਹੋਰ ਫਾਲਤੂ ਪੈਸਾ ਨਹੀਂ ਚੁੱਕਿਆ, ਜਿੰਨੀ ਲੋੜ ਸੀ ਪੰਜ ਸੌ ਰੁਪਈਆ ਚੁੱਕਿਆ। ਦਿਨ ਚੜ੍ਹਿਆ, ਪੰਜ ਸੌ ਦਾ ਸਮਾਨ ਖਰੀਦਿਆ ਗਿਆ, ਆਪਣੇ ਪੁੱਤਰ ਦੇ ਸੀਸ ਦੇ ਉੱਤੇ ਚਿੱਟੀ ਚਾਦਰ ਪਾ ਦਿੱਤੀ ਤੇ ਹਲਵਾਈਆਂ ਨੂੰ ਕਿਹਾ ਕਿ ਵੀ ਗੁਰੂ ਕਾ ਲੰਗਰ ਤਿਆਰ ਕਰੋ। ਜਦੋਂ ਦਿਨ ਚੜ੍ਹਿਆ, ਸੇਠ ਨੇ ਦੁਕਾਨ ਖੋਲ੍ਹੀ ਤਾਂ ਦੇਖ ਕੇ ਬੜਾ ਹੈਰਾਨ ਹੋ ਗਿਆ, ਪੈਰਾਂ ਥੱਲੋਂ ਮਿੱਟੀ ਨਿਕਲ ਗਈ, ਸਮਾਨ ਤਾਂ ਉਹਨੇ ਦੇਖਣਾ ਭੁੱਲ ਹੀ ਗਿਆ ਵੀ ਕਿਸੇ ਬੰਦੇ ਦਾ ਧੜ ਪਿਆ। ਦਿਨ ਚੜ੍ਹੇ ਲੋਕਾਂ ਨੇ ਦੇਖ ਲਿਆ ਤੇ ਮੈਨੂੰ ਪੁਲਿਸ ਫੜ ਕੇ ਲੈ ਜਾਊ। ਸੇਠ ਡਰਿਆ ਹੋਇਆ ਸੁਮਨ ਦੇ ਘਰ ਜਾਂਦਾ, ਕਹਿਣ ਲੱਗਾ ਮੈਂ ਦੋ ਸੌ ਰੁਪਇਆ ਦੇਵਾਂਗਾ, ਮੇਰੇ ਘਰ ਕਿਸੇ ਬੰਦੇ ਦਾ ਧੜ ਪਿਆ ਹੈ, ਉਹਨੂੰ ਚੁੱਕ ਕੇ ਕਿਤੇ ਬਾਹਰ ਜਗ੍ਹਾ ਤੇ ਸੁੱਟਿਆ। ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸਰਧਾ। ਜਿਨ੍ਹਾਂ ਨੂੰ ਸਤਿਗੁਰਾਂ ਦੇ ਉੱਪਰ ਸਰਧਾ ਹੈ, ਇਹ ਇੱਕ ਬੈਕੁੰਠ ਧਾਮ ਹੈ। ਸਿਮਰ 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 ਨਾਮ ਦੇਵਾ, ਤਨ ਮਨ ਹੋਈ ਨਿਹਾਲਾ। ਹੁਣ ਸੁਮਨ ਨੇ ਇਹ ਸ਼ਰਤ ਮੰਨ ਲਈ, ਆਪਣੇ ਪੁੱਤਰ ਦਾ ਧੜ ਚੁੱਕ ਕੇ ਘਰੇ ਲਿਆਂਦਾ, ਜਿੱਥੇ ਮੱਥੇ ਮੰਜੇ ਤੇ ਮੂਸਨ ਦਾ ਸੀਸ ਪਿਆ ਸੀ, ਉਹਦੇ ਨਾਲ ਰੱਖ ਕੇ ਇੱਕ ਚਾਦਰ ਦੇ ਦਿੱਤੀ।
ਉਧਰੋਂ ਟਾਈਮ ਹੋ ਗਿਆ, ਲੰਗਰ ਤਿਆਰ ਹੋ ਗਏ। ਆਪਾਂ ਕਹਿੰਦੇ ਨਾ ਗੁਰੂ ਕਾ ਲੰਗਰ। ਤਿੰਨ ਚੀਜ਼ਾਂ ਨੋਟ ਕਰ ਲਿਓ, ਪੁੱਤਰ, ਦੌਲਤ ਤੇ ਨਾਰੀ, ਤਿੰਨੇ ਪਰਦੇ ਦੇ ਅਧਿਕਾਰੀ। ਲੰਗਰ ਭਲਾ ਕਿੰਨਾ ਕੁਆਂਟਲਾਂ ਦੇ ਕੁਆਂਟਲ ਕਿਉਂ ਨਾ ਬਣਿਆ ਹੋਵੇ, ਜਿੰਨਾ ਚਿਰ ਉਹ ਪਰਦੇ ਹੇਠ ਨਹੀਂ, ਉਹਦੇ ਵਿੱਚ ਬਰਕਤ ਨਹੀਂ ਰਹੀ। ਕਦੇ ਲੰਗਰ ਨੂੰ ਕੱਪੜਾ ਚੱਕ ਕੇ ਦੇਖਣਾ ਨਹੀਂ ਚਾਹੀਦਾ, ਕਿਉਂਕਿ ਗੁਰੂ ਦੀ ਮੋਹਰ ਲੱਗ ਜਾਂਦੀ। ਆਪਾਂ ਅਰਦਾਸ ਕਰਦੇ ਹਾਂ ਗੁਰੂ ਘਰ, ਕਿਤੇ ਗੁਰੂ ਦੀ ਮੋਹਰ ਲੱਗ ਜਾਂਦੀ, ਕਿਸੇ ਦੀ ਤੇਰੀ ਮੇਰੀ ਨਹੀਂ। ਪ੍ਰਸਾਦਾ ਤਿਆਰ ਹੋ ਗਿਆ, ਸੰਗਤ ਆਉਣੀ ਸ਼ੁਰੂ ਹੋ ਗਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਏ, ਸੰਗਤਾਂ ਦੇ ਹੱਥ ਧਵਾਉਣੇ ਸ਼ੁਰੂ ਕੀਤੇ। ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸੁਮਨ, ਮੂਸਣ ਨਜ਼ਰ ਨਹੀਂ ਆਉਂਦਾ। ਸਤਿਗੁਰੂ ਜੀ ਸੁੱਤਾ ਪਿਆ, ਰਾਤ ਦਾ ਨੀਂਦਾ ਹੈ। ਕਹਿੰਦੇ ਭਾਈ ਆਵਾਜ਼ ਮਾਰ, ਸੰਗਤਾਂ ਦੇ ਆ ਕੇ ਸੇਵਾ ਕਰੇ, ਹੱਥ ਧਵਾਵੇ। ਚਰਨ ਕਮਲ ਤੇਰੇ ਧੋਏ ਧੋਇ ਪੀਵੈ ਮੇਰੇ ਸਤਿਗੁਰ ਦੀਨ ਦਿਆਲਾ। ਕਿਉਂਕਿ ਨੌ ਪਾਤਸ਼ਾਹੀਆਂ ਤੱਕ ਚਰਨਾਮ੍ਰਿਤ ਦਿੱਤਾ ਜਾਂਦਾ ਸੀ। ਦਸਵੇਂ ਜਾਮੇ ਵਿੱਚ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਮਰਜ਼ਾਦਾ ਉਹੀ ਨਹੀਂ, ਪੰਜ ਬਾਣੀਆਂ ਚਾਰ ਕੀਤੀਆਂ, ਖੰਡੇ ਦੇ ਨਾਲ ਅੰਮ੍ਰਿਤ ਤਿਆਰ ਕੀਤਾ।